ਟਾਈਮ ਦੀ ਸ਼ੋਰਟੇਜ ਜਿਹੜੀ ਹੈ ਨਾ, ਟਾਈਮ ਦੀ ਸ਼ੋਰਟੇਜ, ਹਰੇਕ ਬੰਦੇ ਕੋਲੇ ਹੋਰ ਸਭ ਕੁਝ ਬਹੁਤ ਹੋ ਗਿਆ ਲੇਕਿਨ ਟਾਈਮ ਹੈ ਨਹੀਂਗਾ। ਉਸ ਤੇ ਮੇਰੀ ਇੱਕ ਕਵਿਤਾ ਬੜੀ ਪਪੂਲਰ ਹੈ।
ਜੀ।
ਇੱਕ ਦੋਸਤ ਕੰਨੇ ਦੂਜਾ ਦੋਸਤ ਆਇਆ ਔਰ ਆਮ ਹੀ ਬਣ ਓਲਮਾ ਸੁਣਾਇਆ ਕਿ ਕਿਆ ਯਾਰ, ਸਾਰਾ ਦਿਨ ਕੰਮ ਹੀ ਕੰਮ ਮੇਂ ਸਿਰ ਖਪਾਓ ਹੋ, ਕਦੇ ਮੇਰੇ ਕੰਨੇ ਮਿਲਣ ਕੋ ਨਹੀਂ ਆਓ ਹੋ। तो दूसरो वो घर वालो दोस्त बोलियो कि तन्ने लाग रही है मिलाप करने की और अठे फुर्सत नहीं है मरने की। इतना सुन के भी घर वाली भाजी भाजी आई और आम ताई बोली, अभी अभी मैं अभी अभी मैं करी है घर की सफाई और अब नंबर लगाना है बर्तन धोने का। पति देव जी मर ना जाइयो, ਮੇਰੇ ਕਨੇ ਟਾਈਮ ਨਹੀਂ ਹੈ ਥਾਨੇ ਰੋਣੇ ਕਾ।
ਤੇ ਅਹ, ਜਿਹੜੀ ਲਿਖਣ ਦੀ ਚੇਟਕ ਹੈ ਸਰ, ਭਾਵੇਂ ਕਵਿਤਾ ਹੋਵੇ, ਭਾਵੇਂ ਲੇਖ ਹੋਵੇ, ਭਾਵੇਂ ਕੁਝ ਵੀ, ਤਾਂ ਇਹ ਕਦੋਂ ਤੁਹਾਨੂੰ ਸ਼ੁਰੂ ਹੋਈ?
ਇਹ ਤਾਂ ਜੀ ਬਹੁਤ ਸਾਲ ਪਹਿਲਾਂ ਤੋਂ, ਮੈਂ ਚੌਥੀ ਪੰਜਵੀਂ ਜਦੋਂ ਪੜ੍ਹਦਾ ਸੀ ਨਾ, ਉਦੋਂ ਵੀ ਮੈਂ ਆਪ ਦੀ ਕਵਿਤਾ ਲਿਖ ਕੇ ਤੇ ਬਾਲ ਸਭਾ 'ਚ ਸੁਣਾਉਂਦਾ ਹੁੰਦਾ। ਤਾਂ ਫਿਰ ਉਹ ਗੁਰੂ ਜੀਆਂ ਤੋਂ, ਅਧਿਆਪਕਾਂ ਤੋਂ ਪ੍ਰੋਤਸਾਹਨ ਮਿਲਦਾ ਕਿ ਵੀ ਬਹੁਤ ਬੜੀਆ, ਤੂੰ ਹੋਰ ਲਿਖ, ਹੋਰ ਲਿਖ। ਆ ਰਾਜਪੁਰੀ ਜਿਹੜਾ ਮੇਰਾ ਨਾਮ ਹੈ ਨਾ, ਇਹ ਵੀ ਗੁਰੂ ਜੀਆਂ ਨੇ ਰੱਖਿਆ ਕਿ ਵੀ ਤੂੰ ਯਾਰ ਨਾਮ ਵੀ ਰੱਖ ਕੋਈ। ਮੈਂ ਕਿਹਾ ਜੀ ਤੁਸੀਂ ਦੱਸੋ। ਉਹਨਾਂ ਦਿਨਾਂ 'ਚ ਪੰਜਾਬੀ ਦੇ ਲੇਖਕ ਹੁੰਦੇ ਜਿਵੇਂ ਇੰਦਰਜੀਤ ਹਸਨਪੁਰੀ, ਇੰਦਰਪੁਰੀ, ਜੈਪੁਰੀ, ਇਸ ਤਰ੍ਹਾਂ ਉਹ ਆਂਹਦੇ ਤੂੰ ਰਾਜਪੁਰੀ ਰੱਖ ਲੈ, ਸੌਖਾ ਜਿਹਾ ਨਾਮ ਹੈ।
ਵੱਖ-ਵੱਖ ਥਾਵਾਂ ਤੇ ਵਿਦੇਸ਼ੀ ਧਰਤੀ ਤੱਕ ਪੰਜਾਬੀਆਂ ਨੇ ਆਪਣੀ ਪ੍ਰਤਿਭਾ ਦਾ ਲੋਹਾ ਮਨਵਾਇਆ ਤੇ ਕਾਬਲੀਅਤ ਕਰਕੇ ਜਿਹੜਾ ਤਰੱਕੀ ਦੀਆਂ ਨਵੀਆਂ ਲੀਹਾਂ ਵੀ ਸਿਰਜੀਆਂ। ਅੱਜ ਤੁਹਾਡੀ ਮੁਲਾਕਾਤ ਕਰਾਵਾਂਗੇ ਰਾਜਸਥਾਨ ਵਿੱਚ ਰਹਿੰਦੇ ਪੰਜਾਬੀ ਰੂਪ ਸਿੰਘ ਰਾਜਪੁਰੀ ਹੋਰਾਂ ਦੇ ਨਾਲ, ਜਿਹੜੇ ਕਿ ਜਿੱਥੇ ਹਾਸਰਸ ਕਵੀ ਨੇ ਉੱਥੇ ਸਾਹਿਤਕਾਰ ਨੇ ਤੇ ਅਧਿਆਪਕ ਦੇ ਕਿੱਤੇ ਤੋਂ ਸੇਵਾ ਮੁਕਤ ਹੋ ਚੁੱਕੇ ਨੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਸਰ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਸ਼ੁਰੂਆਤ ਆਪਾਂ ਹਾਸਰਸ ਕਵੀ ਤੋਂ ਕੀਤੀ ਹੈ ਤਾਂ ਕੁਝ ਰੰਗ ਦਰਸ਼ਕਾਂ ਨੂੰ ਪਹਿਲਾਂ ਉੱਥੋਂ ਹੀ ਸ਼ੁਰੂਆਤ ਕਰ ਲਈਏ ਜੀ।
ਦੇਖੋ ਜੀ, ਮੈਂ ਤਾਂ ਰਾਜਸਥਾਨੀ ਦਾ ਸਾਹਿਤਕਾਰ ਤੇ ਕਵੀ ਹਾਂ ਤੇ ਹਾਸਰਸ ਚ ਮੇਰਾ ਜ਼ਿਆਦਾ ਦਿਲਚਸਪੀ ਹੈ ਮੇਰੀ। ਹੁਣ ਅੱਜ ਤੁਸੀਂ ਵੀ ਜਾਣਾ ਤੇ ਮੈਂ ਵੀ ਜਲਦੀ ਵਿੱਚ ਹਾਂ ਤੇ ਟਾਈਮ ਦੀ ਸ਼ੋਰਟੇਜ ਜਿਹੜੀ ਹੈ ਨਾ, ਟਾਈਮ ਦੀ ਸ਼ੋਰਟੇਜ, ਹਰੇਕ ਬੰਦੇ ਕੋਲੇ ਹੋਰ ਸਭ ਕੁਝ ਬਹੁਤ ਹੋ ਗਿਆ ਲੇਕਿਨ ਟਾਈਮ ਹੈ ਨਹੀਂਗਾ। ਉਸ ਤੇ ਮੇਰੀ ਇੱਕ ਕਵਿਤਾ ਬੜੀ ਪਪੂਲਰ ਹੈ ਕਿ ਇੱਕ ਦੋਸਤ ਕੰਨੇ ਦੂਜਾ ਦੋਸਤ ਆਇਆ, ਜਿਵੇਂ ਅੱਜ ਮੈਂ ਤੁਹਾਡੇ ਕੋਲ ਆਇਆ।
ਜੀ।
ਇੱਕ ਦੋਸਤ ਕੰਨੇ ਦੂਜਾ ਦੋਸਤ ਆਇਆ ਔਰ ਆਮ ਤਾਈ ਬਣ ਓਲਮਾ ਸੁਣਾਇਆ ਕਿ ਕਿਆ ਯਾਰ, ਸਾਰਾ ਦਿਨ ਕੰਮ ਹੀ ਕੰਮ ਮੇਂ ਸਿਰ ਖਪਾਓ ਹੋ, ਕਦੇ ਮੇਰੇ ਕੰਨੇ ਮਿਲਣ ਕੋ ਨਹੀਂ ਆਓ ਹੋ। तो दूसरो वो घर वालो दोस्त बोलियो कि तन्ने लाग रही है मिलाप करने की और अठे फुर्सत नहीं है मरने की। इतना सुन के भी घर वाली भाजी भाजी आई और आम ताई बोली, अभी अभी मैं अभी अभी मैं करी है घर की सफाई और अब नंबर लगाना है बर्तन धोने का।
ਪਤੀ ਦੇਵ ਜੀ ਮਰ ਨਾ ਜਾਈਓ, ਮੇਰੇ ਕਨੇ ਟਾਈਮ ਨਹੀਂ ਹੈ ਥਾਨੇ ਰੋਣੇ ਕਾ। ਤਾਂ ਲੋਕਾਂ ਕੋਲੇ ਤਾਂ ਮਤਲਬ ਐਡੀ ਤੰਗੀ ਹੋ ਗਈ ਸਮੇਂ ਦੀ ਕਿ ਪਤੀ ਮਰ ਗਿਆ ਤਾਂ ਉਹਦੇ ਵਾਸਤੇ ਰੋਣ ਵਾਸਤੇ ਵੀ ਟਾਈਮ ਨਹੀਂ ਹੈ।
ਸਮੇਂ ਦੀ ਹੂੰ ਵਿਅੰਗ ਹੈ।
ਤਾਂ ਇਸ ਤੇ ਇਹ ਵਿਅੰਗ ਹੈ ਸੀ ਇੱਕ ਤਰ੍ਹਾਂ। ਹਾਂਜੀ,
ਤਾਂ ਤੁਹਾਡੇ ਜਿਹੜੇ ਵਿਅੰਗ ਕਾਫੀ ਰਹਿੰਦੇ ਆ, ਵੱਖ-ਵੱਖ ਵਿਸ਼ਿਆਂ ਤੇ ਵੀ ਰਹਿੰਦੇ ਆ, ਤੇ ਕਿਤਾਬਾਂ ਹੁਣ ਤੱਕ ਕਿੰਨੀਆਂ ਕੁ ਤੁਸੀਂ ਸਰ ਲਿਖ ਚੁੱਕੇ ਹੋ ਜੀ?
ਮੈਂ ਹੁਣ ਤੱਕ ਜੀ ਇੱਕੀ ਕਿਤਾਬਾਂ ਲਿਖਤੀਆਂ।
ਹੂੰ
ਪਿੱਛੇ ਜੇ ਮੈਂ ਮੇਰੇ ਪਿੰਡ ਦਾ ਇਤਿਹਾਸ ਲਿਖਿਆ ਹੋਇਆ, ਇੱਕ ਜਨਵਰੀ ਨੂੰ ਉਹਦਾ ਲੋਕਾਰਪਣ ਸੀ ਤੇ ਉਹ ਇੱਕੀਵੀਂ ਕਿਤਾਬ ਸੀ ਮੇਰੀ।
ਹੂੰ
ਉਹਦੇ ਵਿੱਚ ਵਿਅੰਗ, ਮੈਂ ਚਾਹੇ ਲੇਖ ਲਿਖਾਂ, ਚਾਹੇ ਮੈਂ ਕਹਾਣੀਆਂ ਲਿਖਾਂ, ਕਹਾਣੀਆਂ 'ਚ ਵੀ ਵਿਅੰਗ ਬਣ ਜਾਂਦਾ ਤੇ ਕਵਿਤਾ 'ਚ ਤਾਂ ਵਿਅੰਗ ਆਉਂਦਾ ਹੀ ਆਉਂਦਾ, ਕਿਉਂਕਿ ਵਿਅੰਗ ਤਾਂ ਜ਼ਿੰਦਗੀ ਦਾ ਇੱਕ ਹਿੱਸਾ ਹੈ। ਵਿਅੰਗ ਤੋਂ ਬਿਨਾਂ ਤਾਂ ਫਿਰ ਜ਼ਿੰਦਗੀ ਅਲੂਣੀ ਹੋ ਜਾਊਗੀ।
ਤੇ ਕਿਹੜੀਆਂ-ਕਿਹੜੀਆਂ ਭਾਸ਼ਾਵਾਂ ਦੇ ਵਿੱਚ ਤੁਹਾਡੀਆਂ ਕਿਤਾਬਾਂ ਸਰ, ਜਿਹੜੀਆਂ ਇੱਕੀ ਕਿਤਾਬਾਂ?
ਮੈਂ ਹਿੰਦੀ 'ਚ ਤੇ ਰਾਜਸਥਾਨੀ 'ਚ ਲਿਖੀ ਹੈ ਤੇ ਦੋ ਦੋ ਤਿੰਨ ਪੰਜਾਬੀ 'ਚ ਵੀ ਲਿਖੀ ਹੈ,
ਹੂੰ ਤਾਂ ਹੁਣ ਤੱਕ ਰਾਜਸਥਾਨ ਦੇ ਵਿੱਚ ਤੁਸੀਂ ਰਹਿ ਰਹੇ ਹੋ ਜੀ, ਪੰਜਾਬੀ ਮਾਂ ਬੋਲੀ ਦੀ ਵੀ ਜਿੰਨੀ ਕੁ ਹੋ ਸਕਦੀ ਹੈ ਸੇਵਾ ਕਰਦੇ ਹੋ, ਤਾਂ ਜ਼ਿਆਦਾਤਰ ਕਿਤਾਬਾਂ ਤੁਹਾਡੀ ਰਾਜਸਥਾਨੀ ਦੇ ਵਿੱਚ।
ਜ਼ਿਆਦਾ ਰਾਜਸਥਾਨੀ।
ਤੇ ਕਿੱਤੇ 'ਚ ਥੋੜ੍ਹਾ ਜਿਹਾ ਆਪਾਂ ਤੁਹਾਡੇ ਜੀਵਨ ਬਾਰੇ ਚਾਨਣਾ ਪਾ ਦਿਓ।
ਮੈਂ ਅਧਿਆਪਕ ਰਿਹਾ ਜੀ, ਹਿੰਦੀ ਪੜ੍ਹਾਈ, ਚਾਲੀ ਸਾਲ ਤੱਕ ਮੈਂ ਨੌਕਰੀ ਕਰੀ।
ਹੂੰ ਹੂੰ
ਉਸ ਨੌਕਰੀ ਦੇ ਦੌਰਾਨ ਵੀ ਮੈਂ ਕਵਿਤਾ ਕਰਦਾ ਸੀਗਾ ਤੇ ਨੌਕਰੀ ਦੇ ਹੁੰਦੇ ਹੋਈ ਮੈਂ ਮੈਨੂੰ ਬਾਹਰ ਜਾਣ ਦਾ ਵੀ ਮੌਕਾ ਮਿਲਿਆ, ਕਵਿਤਾ ਦੀ ਵਜ੍ਹਾ ਨਾਲ ਹੀ ਮਿਲਿਆ। ਮੇਰੀ ਕਵਿਤਾ ਬਹੁਤ ਲੋਕਪ੍ਰਿਯ, ਬਹੁਤ ਪ੍ਰਸਿੱਧ ਹੈ। ਗੁਰੂ ਜੀ ਪੜ੍ਹਾਂਤਾ ਗਾਮ ਮੈਂ ਰੋਟੜੀ ਆਂਤੀ ਗਾਮੂ ਬਿੰਦਨ ਰੋਟੜੀ ਲੁਖੀ ਪਾਖੀ ਗੁਰੂ ਜੀ ਕੋਰ ਤੋੜ ਰਚਾਖੀ ਜਗ੍ਹਾ ਜਗ੍ਹਾ ਸਿਉ ਬਲੇਉੜੀ ਮਾਂ ਮੇਦਾ ਬਾਰੀ ਕਿਰ ਕਿਰ ਰਲੇਉੜੀ। ਉਹ ਬੜੇ ਮਤਲਬ ਪਾਪੂਲਰ ਕਵਿਤਾ, ਉਹ ਤਾਂ ਯੂਟਿਊਬ ਤੇ ਧੁੰਮ ਮਚਾ ਰੱਖੀ ਉਸਨੇ। ਉਸ ਕਵਿਤਾ ਦੀ ਵਜ੍ਹਾ ਨਾਲ ਮੇਰਾ ਜ਼ਿਆਦਾ ਲੋਕਾਂ ਨਾਲ ਸੰਪਰਕ ਹੋਇਆ ਤੇ ਫਿਰ ਬਾਹਰ ਵੀ ਮੈਨੂੰ ਲੋਕ ਬੁਲਾਉਂਦੇ ਰਹਿੰਦੇ। ਜਿੱਥੇ ਜਿਸ ਜਿੱਥੇ ਮਾਰਵਾੜੀ ਰਾਜਸਥਾਨੀ ਲੋਕ ਰਹਿੰਦੇ ਆ ਬਾਹਰਲੇ ਦੇਸ਼ਾਂ 'ਚ ਜਾਂ ਆਪਣੇ ਸ਼ਹਿਰ ਦੇ ਵੱਡੇ ਦੇਸ਼ ਦੇ ਵੱਡੇ ਸ਼ਹਿਰਾਂ ਵਿੱਚ, ਕਲਕੱਤਾ, ਬੰਗਲੌਰ, ਮਦਰਾਸ, ਬੰਬਈ, ਜਿੱਥੇ ਜਿੱਥੇ ਵੀ ਮਾਰਵਾੜੀ ਲੋਕ ਬਿਜ਼ਨਸ ਕਰਦੇ ਆ, ਉਹ ਫਿਰ ਆਪਦੇ ਕਲਚਰ ਨਾਲ ਜੁੜੇ ਰਹਿਣ ਵਾਸਤੇ ਹੋਲੀ ਤੇ ਦੀਵਾਲੀ ਤੇ ਕਵੀ ਸੰਮੇਲਨ ਕਰਦੇ ਆ।
ਹੂੰ ਪ੍ਰੋਗਰਾਮ ਕਰ।
ਉਹਦੇ ਵਿੱਚ ਫਿਰ ਮੈਨੂੰ ਜ਼ਰੂਰ ਬੁਲਾਉਂਦੇ ਆ ਕਿ ਵੀ ਵੀ ਸਰਦਾਰ ਨੇ ਬੁਲਾਓ ਜੋ ਕੋ ਆਪਣੀ ਭਾਸ਼ਾ ਵਿੱਚ ਬਾਤ ਕਰੇ।
ਹੂੰ
ਮੈਨੂੰ ਜ਼ਰੂਰ ਬੁਲਾਉਂਦੇ, ਬਾਹਰ ਜਾਂਦੇ ਆ, ਕਵੀ ਸੰਮੇਲਨਾਂ ਵਿੱਚ ਵੀ ਚੰਗਾ ਨਾਮ ਬਣ ਗਿਆ।
ਹੂੰ ਤੇ ਜਿਹੜੀ ਲਿਖਣ ਦੀ ਚੇਟਕ ਹੈ ਸਰ, ਭਾਵੇਂ ਕਵਿਤਾ ਹੋਵੇ, ਭਾਵੇਂ ਲੇਖ ਹੋਵੇ, ਭਾਵੇਂ ਕੁਛ ਵੀ, ਤਾਂ ਇਹ ਕਦੋਂ ਤੁਹਾਨੂੰ ਸ਼ੁਰੂ ਹੋਈ?
ਇਹ ਤਾਂ ਜੀ ਬਹੁਤ ਸਾਲ ਪਹਿਲਾਂ ਤੋਂ, ਮੈਂ ਚੌਥੀ ਪੰਜਵੀਂ ਜਦੋਂ ਪੜ੍ਹਦਾ ਸੀ ਨਾ, ਉਦੋਂ ਵੀ ਮੈਂ ਆਪ ਦੀ ਕਵਿਤਾ ਲਿਖ ਕੇ ਤੇ ਬਾਲ ਸਭਾ 'ਚ ਸੁਣਾਉਂਦਾ ਹੁੰਦਾ।
ਹੂੰ
ਤਾਂ ਫਿਰ ਉਹ ਗੁਰੂ ਜੀਆਂ ਤੋਂ, ਅਧਿਆਪਕਾਂ ਤੋਂ ਪ੍ਰੋਤਸਾਹਨ ਮਿਲਦਾ ਕਿ ਵੀ ਬਹੁਤ ਬੜੀਆ, ਤੂੰ ਹੋਰ ਲਿਖ, ਹੋਰ ਲਿਖ। ਆ ਰਾਜਪੁਰੀ ਜਿਹੜਾ ਮੇਰਾ ਨਾਮ ਹੈ ਨਾ, ਇਹ ਵੀ ਗੁਰੂ ਜੀਆਂ ਨੇ ਰੱਖਿਆ ਕਿ ਵੀ ਤੂੰ ਯਾਰ ਨਾਮ ਵੀ ਰੱਖ ਕੋਈ। ਮੈਂ ਕਿਹਾ ਜੀ ਤੁਸੀਂ ਦੱਸੋ। ਉਹਨਾਂ ਦਿਨਾਂ 'ਚ ਪੰਜਾਬੀ ਦੇ ਲੇਖਕ ਹੁੰਦੇ ਜਿਵੇਂ ਇੰਦਰਜੀਤ ਹਸਨਪੁਰੀ, ਇੰਦਰਪੁਰੀ, ਜੈਪੁਰੀ, ਇਸ ਤਰ੍ਹਾਂ ਉਹ ਆਖਦੇ ਤੂੰ ਰਾਜਪੁਰੀ ਰੱਖ ਲੈ, ਸੌਖਾ ਜਿਹਾ ਨਾਂ ਹੈ। ਤੇ ਇਸ ਕਰਕੇ ਫਿਰ ਮੈਂ ਰਾਜਪੁਰੀ ਰੱਖ ਲਿਆ। ਉਸ ਤੋਂ ਬਾਅਦ ਪਾਪੂਲਰ ਹੋ ਗਿਆ। ਹੁਣ ਮੈਨੂੰ ਰੂਪ ਸਿੰਘ ਤੋਂ ਘੱਟ ਜਾਣਦੇ, ਰਾਜਪੁਰੀ ਨਾਮ ਤੋਂ ਜ਼ਿਆਦਾ ਜਾਣਦੇ ਆ। ਇਸ ਤਰ੍ਹਾਂ ਪਹਿਚਾਣ ਉਦੋਂ ਤੋਂ ਹੀ ਹੈ। ਫਿਰ ਮੈਂ ਵੀਹ ਕੁ ਸਾਲ ਦਾ ਸੀ ਜਦੋਂ ਮੇਰੇ ਅਖਬਾਰਾਂ 'ਚ ਲੇਖ ਲੂਖ ਛਪਣ ਲੱਗ ਗਏ ਸੀਗੇ। ਰਾਜਸਥਾਨ ਪੱਤਰਿਕਾ ਸਾਡੇ ਰਾਜਸਥਾਨ ਦਾ ਬਹੁਤ ਪ੍ਰਸਿੱਧ ਅਖਬਾਰ ਹੈ ਤੇ ਉਸ ਅਖਬਾਰ 'ਚ ਮੇਰੇ ਉੱਨੀ ਸੌ ਬਹੱਤਰ ਤਿਹੱਤਰ ਚ ਹੀ ਛਪਣ ਲੱਗ ਗਈ ਸੀ ਲੇਖ ਕਹਾਣੀਆਂ।
ਹੂੰ ਹਾਂਜੀ। ਅੱਛਾ, ਉਦੋਂ ਤੋਂ ਮਤਲਬ ਲਿਖਦੇ।
ਉਦੋਂ ਤੋਂ ਹੀ, ਹਾਂਜੀ।
ਠੀਕ ਹੈ। ਤੇ ਅਧਿਆਪਕ ਦੇ ਨਾਲ ਨਾਲ ਫਿਰ ਤੁਹਾਡੇ ਤੋਂ ਤਾਂ ਲੋਕ ਸੁਣਦੇ ਹੋਣਗੇ ਵੀ ਯਾਰ ਰਾਜਪੁਰੀ ਜੀ ਆਹ ਸੁਣਾਓ ਅੱਜ, ਇਹ ਚੱਲਦਾ ਹੀ ਰਹਿਣਾ ਹੁਣ।
ਜੀ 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 ਇਹ ਇਹ ਨਾ ਜੀ ਮੇਰਾ ਢਿੱਲੋਂ ਸਾਹਿਬ ਕਲਾਸ 'ਚ ਪੜ੍ਹਾਉਣ ਦਾ ਵੀ ਮੇਰਾ ਇਹੀ ਤਰੀਕਾ ਰਿਹਾ। ਮੈਂ ਹਿੰਦੀ ਪੜ੍ਹਾਉਂਦਾ ਸੀ ਤੇ ਜਿਵੇਂ ਵੀ ਕੋਈ ਕਵਿਤਾ ਪੜ੍ਹਾਉਣੀ ਹੈ, ਕਬੀਰ ਪੜ੍ਹਾਉਣਾ, ਸੂਰਦਾਸ ਪੜ੍ਹਾਉਣਾ, ਤੇ ਮੈਂ ਉਹਨਾਂ ਦੇ ਨਾਲ ਨਾਲ ਨਾ ਕਵਿਤਾ ਜ਼ਰੂਰ ਦੱਸ ਸੁਣਾਉਂਦਾ। ਉਹਨਾਂ ਦੀ ਕੋਈ ਸੰਦਰਭ 'ਚ ਕਵਿਤਾ ਸੁਣਾਤੀ, ਕੋਈ ਹੋਰ ਕਿਸੇ ਕਵੀ ਦੀ ਕੋਈ ਚੀਜ਼ ਸੁਣਾਤੀ, ਉਹਦੇ ਨਾਲ ਬੜਾ ਰੋਚਕ ਬਣਦਾ ਸੀ ਕੰਮ।
ਹੂੰ
ਮੈਂ ਜਦੋਂ ਰਾਵਤਸਰ 'ਚ ਆਇਆ ਵੱਡੇ ਸਕੂਲ 'ਚ, ਉਹਨਾਂ ਦੇ ਵਿੱਚ ਸਿਨੇਮਾ ਦਾ ਬੜਾ ਕਰੇਜ਼ ਹੁੰਦਾ ਸੀ। ਬੱਚੇ ਅੱਧੀ ਛੁੱਟੀ ਬਾਅਦ ਸਕੂਲ 'ਚ ਅੱਧੇ ਵੀ ਨਹੀਂ ਆਉਂਦੇ ਹੁੰਦੇ ਸੀ, ਭੱਜ ਜਾਂਦੇ, ਫਿਲਮ ਦੇਖਣ ਚਲੇ ਜਾਂਦੇ ਸੀ। ਤਾਂ ਮੇਰਾ ਘੰਟਾ ਸਾਡੇ ਪ੍ਰਿੰਸੀਪਲ ਨੇ ਜਾਣ ਕੇ ਲਾਇਆ, ਜਦੋਂ ਮੇਰੀ ਬਦਲੀ ਉੱਥੇ ਹੋਈ ਵੀ ਬਾਰ੍ਹਵੀਂ 'ਚ ਘੰਟਾ ਲਾਉਣਾ ਹੈ, ਬਾਰ੍ਹਵੀਂ ਦੇ ਬੱਚੇ ਜ਼ਿਆਦਾ ਭੱਜਦੇ ਸੀ, ਤੇ ਪੰਜਵਾਂ ਘੰਟਾ ਲਾਇਆ। ਉਦੋਂ ਤਾਂ ਸਿਨੇਮਾ ਦਾ ਟਾਈਮ ਹੁੰਦਾ, ਉਧਰੋਂ ਪੰਜਵਾਂ ਘੰਟਾ ਹੁੰਦਾ। ਜਦੋਂ ਮੈਂ ਪੜ੍ਹਾਉਣਾ ਸ਼ੁਰੂ ਕਰਿਆ ਤੇ ਇੰਨੇ ਰੋਚਕ ਕੋਈ ਚੁਟਕਲਾ ਸੁਣਾਤਾ, ਕੋਈ ਕਵਿਤਾ ਸੁਣਾਤੀ, ਕੋਈ ਹਸਾਤਾ ਉਹਨਾਂ ਨੂੰ, ਤਾਂ ਬੱਚਾ ਸਿਨੇਮਾ ਬੱਚੇ ਸਿਨੇਮਾ ਛੱਡ ਕੇ ਤੇ ਕਲਾਸ 'ਚ ਪੂਰੀ ਸੌ ਪਰਸੈਂਟ ਹਾਜ਼ਰੀ ਰਹਿਣ ਲੱਗ ਗਈ ਸੀ।
ਕਲਾਸ।
ਹਾਂ, ਕਲਾਸ 'ਚ, ਕਿਉਂਕਿ ਉਹ ਬੱਚਿਆਂ ਦੇ ਉਹ ਸਿਨੇਮਾ ਨਾਲੋਂ ਤਾਂ ਗੁਰੂ ਜੀ ਵਧੀਆ ਦੱਸਦੇ ਆਪਾਂ ਨੂੰ ਗੱਲਾਂ।
ਹੂੰ
ਤਾਂ ਇਹ ਇਹ ਉਪਲਬਧੀ ਮੰਨ ਲਓ, ਇੱਕ ਚੰਗੀ ਦੇਣ ਮੰਨ ਲਓ।
ਤਾਂ ਸਰ ਜਿਵੇਂ ਹੁਣ ਪਹਿਲਾਂ ਕਿਤਾਬਾਂ ਦਾ ਇੱਕ ਰੁਝਾਨ ਹੁੰਦਾ ਸੀ, ਲੋਕ ਕਿਤਾਬਾਂ ਪੜ੍ਹਦੇ ਸੀ, ਤਾਂ ਹੁਣ ਜਿਵੇਂ ਮੋਬਾਈਲ ਦੀ ਵਰਤੋਂ ਵੱਧ ਗਈ ਲਗਾਤਾਰ, ਇੰਟਰਨੈਟ ਆ ਗਿਆ, ਤਾਂ ਲੱਗਦਾ ਕਿੰਨਾ ਕੁ ਫਰਕ ਪੈ ਗਿਆ ਜੀ?
ਪੜ੍ਹਨ ਵਾਲਿਆਂ ਨੂੰ ਕੋਈ ਫਰਕ ਨਹੀਂ, ਅਗਰ ਪੜ੍ਹਨਾ ਹੈ ਤਾਂ ਮੋਬਾਈਲ 'ਚ ਵੀ ਬਹੁਤ ਗਿਆਨ ਹੈ, ਅਥਾਹ ਸਮੁੰਦਰ ਹੈ, ਬਹੁਤ ਗਿਆਨ ਹੈ।
ਹੂੰ ਹੂੰ
ਤੇ ਅੱਜ ਕੱਲ੍ਹ ਤਾਂ ਜਿਹੜੇ ਫੇਸਬੁੱਕ ਜਾਂ ਯੂਨੀਵਰਸਿਟੀ ਖੋਲ੍ਹੀ ਬੈਠੇ ਹੈ, ਚਾਹੇ ਕਿਵੇਂ ਵੀ ਹੈ, ਲੇਕਿਨ ਇਹਨਾਂ ਕੋਲ ਗੱਲਾਂ ਬੜੀਆਂ ਕੀਮਤੀ ਹੁੰਦੀਆਂ।
ਹੂੰ ਹੂੰ
ਗੱਲ ਬੜੀ, ਕਈ ਤਾਂ ਬਹੁਤ ਵਧੀਆ ਗੱਲਾਂ ਕਰਦੇ ਆ। ਬਹੁਤ ਸਾਰੀਆਂ ਕਿਤਾਬਾਂ ਜਿਹੜੀਆਂ ਆਪਾਂ ਖਰੀਦ ਕੇ ਨਹੀਂ ਪੜ੍ਹ ਸਕਦੇ, ਉਹਦੀ ਪੀ ਡੀ ਐਫ 'ਚ ਆਉਂਦੀ ਹੈ, ਮੋਬਾਈਲ 'ਚ ਆਉਂਦੀ ਹੈ, ਆਪਾਂ ਪੜ੍ਹ ਸਕਦੇ। ਮੈਂ ਬਹੁਤ ਚੀਜ਼ਾਂ ਇੱਥੇ ਪੜ੍ਹੀਆਂ ਤੇ ਇਹ ਕੋਈ ਮਾੜਾ ਨਹੀਂ। ਹਾਂ, ਅਤੀ ਮਾੜੀ ਹੈ, ਦੁਰਵਰਤੋਂ ਮਾੜੀ ਹੈ, ਤੇ ਕਿਤਾਬਾਂ ਖੁਦ ਖਰੀਦ ਕੇ ਪੜ੍ਹਨ ਦਾ ਰੁਝਾਨ ਜ਼ਰੂਰ ਕਮ ਹੋ ਗਿਆ, ਪਰ ਲਿਖਣ ਵਾਲੇ ਉਨੇ ਹੀ ਉਵੇਂ ਹੀ ਲਿਖੀ ਜਾਂਦੇ ਆ, ਚਾਹੇ ਉਹ ਫੇਸਬੁੱਕ ਤੇ ਲਿਖਦੇ ਆ, ਚਾਹੇ ਕਿਤਾਬਾਂ ਲਿਖਦੇ ਆ।
ਹੂੰ ਹੂੰ ਤੇ ਕਾਰਨ ਕੀ ਮੰਨਦੇ ਹੋ ਜਿਹੜਾ ਪੜ੍ਹਨ ਦੀ ਬਿਰਤੀ ਕਿਉਂ ਘਟ ਰਹੀ?
ਲਿਖਣ ਦਾ ਰੂਟੀਨ ਨਹੀਂ ਘਟਿਆ। ਹਾਂ, ਰੁਝੇਵੇਂ ਹੋਰ ਕੰਮਾਂ 'ਚ ਜ਼ਿਆਦਾ ਹੋ ਗਏ। ਉਸ ਮੋਬਾਈਲ ਨੂੰ ਆਪਾਂ ਦੋਸ਼ ਦੇਵਾਂਗੇ, ਮੋਬਾਈਲ ਤੇ ਨਹੀਂ ਲੋਕ ਪੜ੍ਹਦੇ ਤੇ ਕਿਤਾਬਾਂ ਖਰੀਦ ਕੇ ਨਹੀਂ ਪੜ੍ਹਦੇ, ਮੋਬਾਈਲ 'ਚ ਹੋਰ ਮਸਾਲਾ ਬਹੁਤ ਕੁਛ ਆਉਂਦਾ ਹੈ ਨਾ, ਇਸ ਕਰਕੇ ਪੜ੍ਹਾਈ ਦਾ ਤਾਂ ਰੂਟੀਨ ਟੁੱਟ ਗਿਆ, ਯਾਦਦਾਸ਼ਤ ਲੋਕਾਂ ਦੀ ਕਮਜ਼ੋਰ ਹੋ ਗਈ, ਪੜ੍ਹਨਾ ਨਹੀਂ ਚਾਹੁੰਦੇ।
ਤੇ ਸਰ ਹੁਣ ਸਿਆਸੀ ਤੌਰ ਤੇ ਲੋਕ ਥੋੜ੍ਹਾ ਜਿਹਾ ਜ਼ਿਆਦਾ ਸੁਣਨਾ ਪਸੰਦ ਕਰਦੇ, ਕੋਈ ਸਿਆਸੀ ਵਿਅੰਗ ਕੋਈ ਵੀ ਜਿਹੜਾ ਦਰਸ਼ਕਾਂ ਨੂੰ ਜ਼ਰੂਰ ਸੁਣਾਓ ਜੀ।
ਬਹੁਤ ਹੈ, ਬਹੁਤ ਹੈ ਜੀ। ਅੱਜ ਕੱਲ ਬੱਚੇ ਨੰਬਰ ਲੈ ਕੇ ਆਵੇਂ ਸਕੂਲਾਂ ਮੇਂ ਸੈਂਟ ਪਰਸੈਂਟ, ਔਰ ਇਹ ਬਾਤ ਨੇ ਪੜ੍ਹ ਕੇ ਗੁਰੂ ਖੁਸ਼ ਹੋਵੇ ਗੁਰੂ ਜੀ ਔਰ ਪੇਰੈਂਟ।
ਜੀ। ਹਾਂਜੀ।
ਇੱਕ ਬੋਲਿਓ ਬੂਝ ਬੁਝਾਕੜ ਔਰ ਪ੍ਰਸ਼ਨ ਉਠਾਇਓ ਧਾਕੜ ਕਿ ਜੇ ਈ ਹੀ ਨੰਬਰ ਲਿਆਂਤਾ ਜਾਊਗਾ ਤਾਂ ਦੇਸ਼ ਨੇ ਚਲਾਉਣ ਵਾਲਾ ਨੇਤਾ ਕਿੱਥੋਂ ਲਿਆਊਗਾ?
ਹੂੰ
ਨੇਤੇ ਤਾਂ ਅਨਪੜ੍ਹ ਚਾਹੀਦੇ ਹੈ।
ਹਾਂ, ਸਹੀ ਗੱਲ ਹੈ ਜੀ।
ਉਧਰ ਤਾਂ ਉਹ ਜੇ ਪੜ੍ਹੇ ਲਿਖੇ ਹੋਣਗੇ ਫਿਰ ਉਹ ਨੇਤਾਗਿਰੀ 'ਚ ਥੋੜ੍ਹੇ ਜਾਣਗੇ, ਉਹ ਤਾਂ ਕਿਸੇ ਚੰਗੀਆਂ I S R A S ਉਸ ਉਸ ਪਾਸੇ ਜਾਣਗੇ। ਤੇ ਇਹ ਤਾਂ ਇਹੋ ਜਿਹਾ ਤਾਂ ਇਹਨਾਂ ਦਾ ਤਾਂ ਬਹੁਤ ਹੈ।
कि भी जो राजनीति में सबसे ऊंचा खड़ा है, वो जरूर किसी ना किसी के ऊपर चढ़ा है। सियासत में इस तरह से फायदा उठा लेते हैं लोग, दूसरों की टांगें काट के खुद के लगा लेते हैं लोग।
ਜੀ, ਕੀ ਬਾਤ ਹੈ।
जिसने देश हित काम किया वो तो गुमनाम रह गया, और नाखून कटवा के भी रुतबा पा लेते हैं लोग।
ਕੀ ਬਾਤ ਹੈ।
ਹਾਂ, ਨਹੁੰ ਕਟਵਾਏ ਤੇ ਇੰਨੇ ਨਾਲ ਹੀ ਬਸ ਉਹ ਸ਼ਹੀਦਾਂ ਦੀ ਲਾਈਨ 'ਚ ਆ ਜਾਂਦਾ ਹੈ। ਤੇ ਇਸ ਤਰ੍ਹਾਂ ਲੋਕ ਰਾਜਨੀਤੀ 'ਚ ਬਹੁਤ ਫਾਇਦਾ ਉਠਾਈ ਜਾਂਦੇ ਆ।
ਤਾਂ ਅਜੋਕੇ ਸਮੇਂ 'ਚ ਨਸ਼ੇ ਦੀ ਇੱਕ ਬੜੀ ਚਰਚਾ ਵੀ ਹੈ, ਨਸ਼ਾ ਫੈਲ ਵੀ ਰਿਹਾ, ਤਾਂ ਉਹਦੇ ਤੇ ਕੋਈ ਵਿਅੰਗ ਅਜਿਹਾ ਜਿਹੜਾ ਨੌਜਵਾਨਾਂ ਨੂੰ ਜਾਗਰੂਕ ਕਰਨ ਵਾਲਾ ਹੋਵੇ ਜੀ?
ਬਿਲਕੁਲ ਬਿਲਕੁਲ, ਨੌਜਵਾਨਾਂ ਵਾਸਤੇ ਮੈਂ ਬਹੁਤ ਲੱਗਿਆ ਰਹਿਣਾ, ਕਈ ਮੁਹਿੰਮਾਂ ਨਾਲ ਜੁੜਿਆ ਹੋਇਆ। ਨਸ਼ਾ ਪਿਲਾ ਕੇ ਗਿਰਾਨਾ तो सबको आता है, मजा तब है कि गिरते को थाम ले साकी। ਸਾਕੀ ਜਿਹੜਾ ਪਿਆਉਂਦਾ ਨਸ਼ਾ, ਉਹਦਾ ਹੀ ਫਰਜ਼ ਬਣਦਾ ਕਿ ਵੀ ਆਪਾਂ ਕਰੀਏ।
ਜੀ,
ਇਹ ਤਾਂ ਸਿਆਸੀ ਤੌਰ ਤੇ ਤੇ ਪੁਲਿਸ ਦੇ ਤੌਰ ਤੇ ਤੇ ਬਹੁਤ ਸਾਰੀਆਂ ਲੰਮੀਆਂ ਚੌੜੀਆਂ ਗੱਲਾਂ ਹੈ ਨਸ਼ੇ ਦੇ ਬਾਰੇ 'ਚ ਤਾਂ। ਤੇ ਬੱਚੇ ਜ਼ਰੂਰ ਇਧਰ ਨਸ਼ੇ 'ਚ ਜ਼ਿਆਦਾ ਜਾਣ ਲੱਗ ਗਏ।
ਹੂੰ
ਇਹ ਜਿਹੜਾ ਸਾਡੇ ਪੰਜਾਬ 'ਚ ਸ਼ੁਰੂ ਹੋਇਆ ਸੀ ਚਿੱਟਾ, ਤੇ ਉਹ ਹੁਣ ਸਾਡੇ ਜਿੱਥੇ ਬਿਲਕੁਲ ਭੁੱਖਮਰੀ ਹੁੰਦੀ ਸੀ, ਜਿੱਥੇ ਲੋਕ ਚਾਹ ਨਹੀਂ ਪੀਂਦੇ ਸੀ, ਸਾਡੇ ਏਰੀਏ 'ਚ, ਬਾਗੜ 'ਚ, ਟਿੱਬਿਆਂ 'ਚ, ਰਾਜਸਥਾਨ 'ਚ ਜਿਹੜੇ ਚਾਹ ਵੀ ਨਹੀਂ ਪੀਂਦੇ ਸੀ, ਉੱਥੇ ਹੁਣ ਇਹ ਨਸ਼ਾ ਹੋਣ ਲੱਗ ਗਿਆ।
ਹੂੰ ਹੂੰ
ਸਾਡੇ ਵੀ ਉੱਥੇ ਸਮੈਕ ਤੇ ਇਹ ਮਿਲਣ ਲੱਗ ਗਈ ਤੇ ਇਸ ਤਰ੍ਹਾਂ ਦੇ ਕੇਸ। ਮੇਰੇ ਆਪ ਦੇ ਸ਼ਹਿਰ 'ਚ ਹੀ, ਰਾਵਤਸਰ 'ਚ, ਸਤਾਰਾਂ ਸਤਾਰਾਂ ਅਠਾਰਾਂ ਅਠਾਰਾਂ ਸਾਲ ਦੇ ਛੇ ਸੱਤ ਬੱਚੇ ਖੁਦ ਹੀ ਟੀਕਾ ਲਾ ਕੇ ਤੇ ਸਿਰੰਜ ਵਿੱਚ ਹੀ ਰਹਿ ਜਾਂਦੀ ਸੀ, ਉੱਥੇ ਮਰ ਜਾਂਦੇ ਸੀ। ਇਸ ਤਰ੍ਹਾਂ ਹੋ ਗਿਆ, ਨਸ਼ਾ ਬਹੁਤ ਫੈਲ ਗਿਆ। ਮੈਂ ਮੁੰਡਿਆਂ ਵਾਸਤੇ ਇੱਕ ਵਿਅੰਗ ਜਿਹਾ ਬਣਾਇਆ ਹੈ ਵੀ ਨੌਜਵਾਨ ਬੱਚਿਆਂ ਵਾਸਤੇ ਕਿ ਕੰਜੂਸ ਬਾਪ ਕੋ ਫਜ਼ੂਲ ਖਰਚ ਬੇਟੋ, ਕੰਜੂਸ ਬਾਪ ਫਜ਼ੂਲ ਖਰਚ ਬੇਟੋ, ਬਿਗੜੀ ਔਲਾਦ ਹੋ ਘਣੋ ਦੁੱਖ ਦੇਤੋ, ਦੋ ਚਾਰ ਸੌ ਰੋਜ਼ ਟਾਂਚ ਕੇ ਲੈ ਜਾਂ ਤੋ, ਖਾ ਪੀ ਉਡਾਰ ਘਰਾਂ ਆ ਜਾਮ ਤੋ। ਬਾਪ ਜਦ ਜਮਾਈ ਆ ਗયો ਤੰਗ ਤੋ ਰੁਪਿਆ ਦੇਣਾ ਕਰ ਦਿਆ ਬੰਦ। ਛੋਰੋ ਬੋਲਿਓ, ਬਾਬਲੀਆ ਤੂੰ ਇਤੋ ਕਠੋਰ ਨਿਰਣੈ ਕੀਆਂ ਕਰ ਲਿਓ? ਬਾਪ ਬੋਲਿਓ, ਮੈਂ ਮਾਨ ਲਿਓ ਕਿ ਤੂੰ ਮੇਰੇ ਭਾਉ ਮਰ ਲਿਓ। ਅੱਕੇ ਆਦਮੀ ਫਿਰ ਹੋਰ ਕੀ ਆਖੇ?
ਹਾਂ, ਇਹ
ਮੈਂ ਮਾਨ ਲਿਓ ਕਿ ਤੂੰ ਮੇਰੇ ਭਾਉ ਮਰ ਲਿਓ। ਛੋਰੋ ਹੱਸਿਓ ਕਿ ਉਹ ਵੀ ਠੀਕ ਹੋਇਓ। ਖਬਰਦਾਰ ਜੇ ਤੂੰ ਮੰਨੇ ਰੋਇਓ। ਬਾਪ ਬਾਤ ਨੇ ਜਮਾਈਆਂ ਨਾ ਬਾੜ, ਜੇ ਤੈਂ ਮਾਨ ਹੀ ਲਿਓ ਕਿ ਮੈਂ ਮਰ ਗਿਓ तो फिर मेरे अंतिम संस्कार खातर दो हजार तो ਕੱਢ।
ਹੂੰ
अब मैं तने कई दिन नहीं ਦਊਂਗੋ, ਦਸ ਹਜ਼ਾਰ ਤਿਆਰ ਰੱਖੀ, ਬਾਹਰੇ ਵਾਲੇ ਦਿਨ ਹੀ ਆਉਂਗੋ। ਆ ਰਾਜਸਥਾਨ ਚ ਉਧਰ ਇਹ ਚੱਲਦੀ ਹੈ ਚੀਜ਼ ਵੀ ਅੱਜ ਕੱਲ ਔਲਾਦ ਇਸ ਤਰ੍ਹਾਂ ਦੀ ਵਿਗੜ ਗਈ, ਇਸ ਤਰ੍ਹਾਂ ਔਲਾਦ ਹੋ ਗਈ। ਉਹ ਪੁਰਾਣੇ ਜ਼ਮਾਨੇ ਸਾਡੇ ਏਰੀਏ 'ਚ ਜਦੋਂ ਕੋਈ ਅਜਨਬੀ ਬੰਦੇ ਮਿਲਦੇ, ਬਜ਼ੁਰਗ ਮਿਲਦੇ ਵੀ ਕੋਈ ਹਸਪਤਾਲ 'ਚ ਮਿਲ ਗਿਆ, ਕੋਈ ਸਟੇਸ਼ਨ ਤੇ ਮਿਲ ਗਿਆ, ਕੋਈ ਰੇਲ ਗੱਡੀ 'ਚ ਮਿਲ ਗਿਆ, ਤਾਂ ਉਹ ਗੱਲਾਂ ਕਰਦੇ, ਜ਼ਮਾਨਾ ਕਿਸਾ ਕੈਸਾ ਹੈ, ਜ਼ਮਾਨਾ ਕਿਹੋ ਜਿਹਾ ਤੁਹਾਡੇ। ਤੇ ਅੱਜ ਕੱਲ ਪੁੱਛਦੇ ਆ ਕਿ ਔਲਾਦ ਕਿਹੋ ਜਿਹੀ ਹੈ, ਮੁੰਡੇ ਕਿੰਨੇ ਹੈ? ਇੱਕ ਨੇ ਪੁੱਛਿਆ ਕਿ ਜੀ ਦੂਜਾ ਦਾ ਚਾਰ, ਕੋਈ ਕੰਮ ਕੁੰਮ ਵੀ ਕਰਦੇ ਆ ਕਿ ਮੇਰੇ ਵਾਲੇ ਵਾਂਗੂ ਵਿਗੜੇ ਆ? ਉਹ ਆਂਹਦਾ ਚਾਰਾਂ ਡਾਕਟਰ ਹੈ। ਉਹ ਆਂਹਦਾ ਯਾਰ ਫਿਰ ਤੇਰੇ ਵਰਗਾ ਕੌਣ ਹੈ? <laughs> ਵੀ ਚਾਰੋਂ ਹੀ ਡਾਕਟਰ ਹੈ तो फिर एक बाप का चार बेटा डॉक्टर, तो फिर और क्या चाहिए? बोले भी प्रकार का डॉक्टर नहीं, ਮੈਂ ਜਦ ਬਨੇ ਸੁਬਹ ਗਿਆਰਾਂ ਵਜੇ ਕਹੂੰ ਰੇ ਉੱਠ ਲਿਓ, ਰਜਾਈ ਛੋੜ ਦਿਓ, ਭੂਖ ਮਰੂਗਾ, ਕੰਮ ਕੇ ਹੱਥ ਲਗਾ ਲਿਓ, ਖੇਤ ਜਾ ਲਿਓ, तो वह चारों रजाई फेंक के ਮੇਰੇ ਘਰ ਆਂਗਲੀ ਕਰਕੇ ਕਹੇਂ, ਤੇਰੇ ਕੀ ਬਿਮਾਰੀ ਹੈ?
ਹੂੰ ਹੂੰ ਹੂੰ
ਮੈਥੋਂ ਪੁੱਛਦੇ ਆ ਪਿਓ ਨੂੰ, ਤੇਰੇ ਕੀ ਬਿਮਾਰੀ ਹੈ? ਉਹ ਉਸ ਤਰ੍ਹਾਂ ਦੇ ਡਾਕਟਰ ਹੈ। ਤਾਂ ਅੱਜ ਕੱਲ੍ਹ ਮੁੰਡੇ ਖੁੰਡੇ ਇਸ ਤਰ੍ਹਾਂ ਦੇ ਡਾਕਟਰ ਬਣਨ ਲੱਗ ਗਏ। ਉਹ ਮਾਂ ਬਾਪ ਦੀ ਸੇਵਾ ਨਹੀਂ ਕਰਦੇ, ਲੇਕਿਨ ਤੰਗ ਜ਼ਰੂਰ ਕਰਦੇ ਆ। ਤੇ ਇਹ ਘਰ ਘਰ ਦੀ ਹੋ ਗਈ। ਜੇ ਕਿਸੇ ਨੇ ਮਰਬੇ ਖਰੀਦ ਲਏ, ਪਾਣੀ ਵਾਲੀਆਂ ਜ਼ਮੀਨਾਂ ਖਰੀਦ ਲਈਆਂ, ਪਲਾਟ ਖਰੀਦ ਲਏ, ਕੋਠੀਆਂ ਖਰੀਦ ਲਈਆਂ, ਤੇ ਬੱਚਾ ਇੱਕੋ ਹੀ ਮੁੰਡਾ ਹੈ ਤੇ ਉਹੀ ਉਹਦੇ ਨਾਲ ਬੋਲਦਾ ਨਹੀਂ, ਤਾਂ ਫਿਰ ਫਾਇਦਾ ਕੀ ਹੋਇਆ ਜੀ ਮਰੱਬੇ ਬਣਾਉਣ ਦਾ? ਫਿਰ ਉਹ ਮਰੱਬੇ ਕੀ ਕੰਮ ਆਏ ਜੇ ਉਹ ਉਹਦੇ ਕਹਿਣੇ 'ਚ ਹੀ ਹੈ ਨਹੀਂ, ਜੇ ਉਹ ਨਸ਼ਿਆਂ 'ਚ ਪੈ ਗਿਆ, ਉਹਨੂੰ ਸੰਭਾਲਿਆ ਨਹੀਂ। ਮੈਂ ਤਾਂ ਹਰ ਇੱਕ ਮਾਂ-ਬਾਪ ਨੂੰ ਕਹਿੰਦਾ ਹੁੰਦਾ ਵੀ ਸੀਸੀਟੀਵੀ ਕੈਮਰਾ ਅੱਖਾਂ ਦਾ ਬੱਚੇ ਤੇ ਬੱਚੀਆਂ ਤੇ ਵੀ ਇਹ ਰੱਖੋ। ਦੇਖੋ ਲੜਕੀ ਦੀ ਜਾਂ ਸਹੇਲੀਆਂ ਆਉਂਦੀਆਂ ਕਿਹੋ ਜਿਹੀ ਬੈਕਗ੍ਰਾਉਂਡ 'ਚੋਂ ਆਉਂਦੀਆਂ, ਕਿਹੋ ਜਿਹੇ ਘਰਾਂ 'ਚੋਂ ਆਉਂਦੀਆਂ, ਬੱਚੇ ਦੇ ਦੋਸਤ ਆ ਜਿਹੜੇ ਉਹ ਕਿਹੋ ਜਿਹੇ ਘਰਾਂ 'ਚੋਂ ਆਉਂਦੇ ਆ, ਉਹਨਾਂ ਦਾ ਇਤਿਹਾਸ ਕਿਹੋ ਜਿਹਾ,
ਬੱਚਿਆਂ ਦੀ ਸੰਗਤ ਵੀ ਜ਼ਰੂਰ ਚੈੱਕ ਕਰਦੇ।
ਜ਼ਰੂਰ ਚੈੱਕ ਕਰੋ, ਗੁਪਤ ਰੂਪ 'ਚ ਕਰੋ, ਸਿੱਧਾ ਨਾ ਕਹੋ, ਕਰਦੇ ਰਹੋ। ਔਲਾਦ ਅਗਰ ਸੰਭਾਲ ਕੇ ਰੱਖ ਲਈ ਤਾਂ ਸਭ ਕੁਝ ਹੀ ਹੈ।
ਅਜੋਕੇ ਸਮੇਂ ਦੀ ਵੱਡੀ ਪ੍ਰਾਪਤੀ ਇਹੀ ਰਹਿ ਗਈ ਹੁਣ ਤਾਂ।
ਇਹੀ ਰਹੇਗੀ, ਇਹੀ ਰਹੇਗੀ। ਤੇ ਇਹਦੇ 'ਚ ਆਪਾਂ ਦੋਸ਼ ਵਿਗੜਨ 'ਚ ਕੁਛ ਨਾ ਕੁਛ ਮੋਬਾਈਲ ਨੂੰ ਦੇ ਸਕਦੇ ਹਾਂ।
ਹੂੰ
ਵੈਸੇ ਤਾਂ ਔਲਾਦ ਤਾਂ ਪੁਰਾਣੇ ਜ਼ਮਾਨੇ 'ਚ ਕਿਹੜਾ ਨਹੀਂ ਵਿਗੜਦੇ ਹੁੰਦੇ ਸੀ, ਉਦੋਂ ਵੀ ਵੈਲੀ ਬਣਦੇ ਹੁੰਦੇ ਸੀ ਬੱਚੇ, ਲੇਕਿਨ ਮੋਬਾਈਲ ਦਾ ਜ਼ਰੂਰ ਹੱਥ ਹੈਗਾ।
ਹੂੰ ਤਾਂ ਸਰ, ਸਿੱਖਿਆ ਨਾਲ ਤੁਹਾਡਾ ਲੰਬਾ ਰਾਬਤਾ ਰਿਹਾ, ਬਹੁਤ ਲੰਬਾ ਸਮਾਂ ਤੁਸੀਂ ਸਿੱਖਿਆ ਦਿੱਤੀ ਹੈ, ਤਾਂ ਸਿੱਖਿਆ ਨੂੰ ਲੈ ਕੇ ਤਾਂ ਫਿਰ ਤੁਸੀਂ ਖਾਸ ਤੌਰ ਤੇ ਜਿਵੇਂ ਲਗਾਵ ਸੀ ਤੁਹਾਡਾ ਸਿੱਖਿਆ ਨਾਲ, ਤਾਂ ਜ਼ਰੂਰ ਵਿਅੰਗ ਜਿਹੇ ਜਾਂ ਕੋਈ ਕਵਿਤਾ ਹੋਣੀ ਹੈ ਤੁਹਾਡੇ ਮਨ 'ਚ, ਉਹ ਤਾਂ ਜ਼ਰੂਰ ਦਰਸ਼ਕਾਂ ਨਾਲ ਆਪਾਂ ਸ਼ੇਅਰ ਕਰੀਏ।
ਸਕੂਲਾਂ ਦੀ ਸਿੱਖਿਆ ਦੀ ਬਹੁਤ ਹੈ।
ਹਾਂ, ਸਿੱਖਿਆ, ਹਾਂ, ਕੋਈ ਵੀ ਜਿਹੜੀ ਦਰਸ਼ਕਾਂ ਨੂੰ ਚੰਗੀ ਲੱਗੇ।
ਸਿੱਖਿਆ ਨਾਲ ਤਾਂ ਹੈ ਕਿ ਵੀ ਮੈਂ ਘਰ ਵਾਲੀ ਨੇ ਕਹੋ ਤੂੰ ਰੋਟੀ ਚੱਟ ਕੇ ਬਣਾਇਆ ਕਰ।
ਹੂੰ
ਹੋ ਸਕਦਾ ਤੁਹਾਡੇ ਪੰਜਾਬੀ ਸਰੋਤੇ ਦਰਸ਼ਕ ਜਿਹੜੇ ਹੈਗੇ ਉਹਨਾਂ ਨੂੰ ਮੇਰੀਆਂ ਚੀਜ਼ਾਂ ਨਾ ਪਸੰਦ ਆਉਂਦੀਆਂ ਹੋਣ, ਭਾਸ਼ਾ ਦੂਜੀ ਹੋ ਗਈ।
ਹੂੰ ਹੂੰ
ਮੈਂ ਘਰ ਵਾਲੀ ਨੇ ਕਿਹਾ ਤੂੰ ਰੋਟੀ ਚੱਟ ਕੇ ਬਣਾਇਆ ਕਰ, ਹੈਡਮਾਸਟਰ ਨੂੰ ਮੇਰੀ ਫਜੀਤੀ ਨਾ ਕਰਾਇਆ ਕਰ। ਬੈ ਬੰਦੇ ਸਟਾਫ ਕੇ ਸਾਹਮਣੇ ਡਾਂਟਦੇ ਹੈ ਔਰ ਹਾਜ਼ਰੀ ਵਾਲੇ ਖਾਨੇ ਮੇਂ ਗੇਡੀਆਂ ਮਾਂਡਦੇ ਹੈ, ਪ੍ਰਸ਼ਨਵਾਚਕ ਚਿੰਨ੍ਹ, ਹਾਜ਼ਰੀ ਵਾਲੇ ਖਾਨੇ ਮੇਂ ਗੇਡੀਆਂ ਮਾਂਡਦੇ ਹੈ।
ਹੂੰ
ਬਾ ਬੋਲੀ ਵਾਂਗੂ ਗੇਡੀਓ ਕਹੀਂ ਮੇਰੇ ਬੇਲਣ ਸਿਉਂ ਭਾਰੀ ਹੈ।
ਹੂੰ
ਮੈਂ ਕਿਹਾ ਭਗਵਾਨ ਆ ਜ਼ਿੰਦਗੀ ਹੀ ਬੇਲਣ ਔਰ ਵੀ ਗੇਡੀਏ ਕੇ ਬੀਚ ਮੇਂ ਆ ਰਹੀ ਹੈ। ਸਕੂਲਾਂ ਦਾ, ਮਾਸਟਰਾਂ ਦਾ, ਅਧਿਆਪਕਾਂ ਸੋ ਵੀ ਬਹੁਤ ਸਾਰਾ ਮਨੋਰੰਜਨ ਤੇ ਮਜ਼ਾਕ ਨਿਕਲਦੇ ਹੈ, ਬੜੇ ਵਿਅੰਗ ਨਿਕਲਦੇ ਹੈ। ਮੈਂ ਇੱਕ ਬੱਚੇ ਨੂੰ ਕਹਿ ਬੈਠਾ, ਲਤੀਫਾ ਹੈ, ਮੈਂ ਇੱਕ ਬੱਚੇ ਨੂੰ ਕਹਿ ਬੈਠਾ ਕਿ ਵੀ ਉੱਲੂ ਅਜੇ ਤੇ ਤੂੰ ਛੇਵੀਂ ਕਲਾਸ ਵਿੱਚ ਫਿਰਦਾ ਹੈ, ਤੇਰੀ ਉਮਰ 'ਚ ਤਾਂ ਮੈਂ ਦਸਵੀਂ 'ਚ ਹੋ ਗਿਆ ਸੀ। ਤੋ ਅੱਗੋਂ ਕਹਿੰਦਾ ਗੁਰੂ ਜੀ ਤੁਹਾਨੂੰ ਢੰਗ ਦੇ ਗੁਰੂ ਜੀ ਪੜ੍ਹਾਉਂਦੇ ਹੋਣਗੇ, ਸਾਨੂੰ ਤਾਂ ਤੁਹਾਡੇ ਵਰਗੇ ਪੜ੍ਹਾਉਂਦੇ, ਤੁਹਾਨੂੰ ਢੰਗ ਦੇ ਗੁਰੂ ਜੀ ਪੜ੍ਹਾਉਂਦੇ, ਚੱਜ ਦੇ ਗੁਰੂ ਜੀ ਪੜ੍ਹਾਉਂਦੇ ਹੋਣਗੇ।
ਹੂੰ ਹਾਂ
ਤਾਂ ਇਹ ਇਹੋ ਜਿਹੀਆਂ ਵਿਅੰਗ ਬਾਣੀਆਂ ਨਿਕਲਦੀਆਂ ਰਹਿੰਦੀਆਂ। ਇੱਕ ਮੁੰਡਾ ਦਸਵੀਂ 'ਚ ਚਾਰ ਸਾਲ ਫੇਲ ਹੋ ਗਿਆ, ਪੰਜਵੇਂ ਸਾਲ ਉਹਨੇ ਫੇਰ ਫਾਰਮ ਭਰਨ ਵਾਸਤੇ ਆਪਦੇ ਪਿਓ ਤੋਂ ਪੈਸੇ ਮੰਗੇ, ਤਾਂ ਉਹਦਾ ਪਿਓ ਦਾ ਆਖਰੀ ਵਾਰ ਆਖਰੀ ਵਾਰ ਐਤਕੀਂ ਵੀ ਅਗਰ ਤੂੰ ਫੇਲ ਹੋ ਗਿਆ ਤਾਂ ਫਿਰ ਸਮਝ ਲੈ ਵੀ ਮੈਂ ਤੇਰਾ ਪਿਓ ਨਹੀਂ, ਤੂੰ ਮੇਰਾ ਬੇਟਾ ਨਹੀਂ।
ਹੂੰ
ਤੇ ਉਹ ਪੈਸੇ ਦੇ ਤੇ ਫਾਰਮ ਭਰਿਆ, ਪ੍ਰੀਖਿਆ ਦਿੱਤੀ, ਰਿਜ਼ਲਟ ਜਿਸ ਦਿਨ ਆਉਣਾ ਸੀ ਉਹਦੇ ਸ਼ਹਿਰ 'ਚ ਜਾਣਾ ਹੁੰਦਾ, ਤੇ ਉਹ ਜਿੱਦੇ ਸ਼ਹਿਰ ਜਾਣ ਵਾਸਤੇ ਹਵਾ ਭਰਦਾ ਸਾਈਕਲ 'ਚ, ਤੇ ਉਹਦਾ ਪਿਓ ਉਹਨੂੰ ਕਹਿੰਦਾ ਯਾਦ ਹੈ ਨਾ, ਅਗਰ ਤੂੰ ਅੱਜ ਫੇਲ ਹੋ ਗਿਆ ਮੈਂ ਤੇਰਾ ਪਿਓ ਨਹੀਂ, ਤੂੰ ਮੇਰਾ ਬੇਟਾ ਨਹੀਂ।
ਉਹ ਮੁੰਡਾ ਗਿਆ, ਦੋ ਤਿੰਨ ਘੰਟਿਆਂ ਬਾਅਦ ਉਠਾਇਆ। ਪਿਓ ਆਖਰ ਪਿਓ ਹੁੰਦਾ, ਉਹ ਭੁੱਲ ਗਿਆ ਵੀ ਇਹਨੂੰ ਚੈਲੰਜ ਦਿੱਤਾ। ਉਹਨੇ ਪੁੱਛ ਲਿਆ ਵੀ ਕਿਵੇਂ ਰਿਹਾ ਤੇਰਾ ਰਿਜ਼ਲਟ? ਉਹ ਮੁੰਡਾ ਆਂਹਦਾ, ਛੱਡ ਯਾਰ ਕਿਸ਼ਨ ਲਾਲ, ਕੋਈ ਹੋਰ ਗੱਲ ਕਰਦੇ, ਹੁਣ ਪਿਓ ਤਾਂ ਤੂੰ ਮੇਰਾ ਰਿਹਾ ਹੀ ਨਹੀਂ। ਇਹ ਜਿਹੀਆਂ ਗੱਲਾਂ ਸਿੱਖਿਆ 'ਚ ਹੁੰਦੀਆਂ। ਸਿੱਖਿਆ 'ਚੋਂ ਬਹੁਤ ਮਜ਼ਾਕ ਨਿਕਲਦੇ ਆ। ਹਾस्य ਕਵੀ ਜਿਹੜੇ ਹੁੰਦੇ ਆ, ਉਹਨਾਂ ਦੇ ਨਾ ਘਰ ਗ੍ਰਸਤੀ, ਪਤੀ ਪਤਨੀ ਦੇ ਸੰਬੰਧ, ਪੁਲਿਸ, ਰਾਜਨੀਤੀ ਤੇ ਗੁਰੂ ਚੇਲਾ ਸੰਬੰਧ, ਇਹਨਾਂ ਚੀਜ਼ਾਂ 'ਚੋਂ ਬਹੁਤ ਸਾਰੇ ਵਿਅੰਗ ਨਿਕਲਦੇ ਰਹਿੰਦੇ ਆ।
ਹੂੰ ਤਾਂ ਪੁਲਿਸ ਤੇ ਜ਼ਰੂਰ ਹੋ ਜਾ ਸਰ।
ਪੁਲਿਸ ਤੇ ਬਹੁਤ ਹੈ, ਪੁਲਿਸ ਤੇ ਆ ਪੁਲਿਸ ਤੇ ਵੀ ਪੁਲਿਸ ਦੇਖਿਆ ਕਿ ਛੋਰੋ ਹੈ, ਪੁਲਿਸ ਛੋਰਾ ਹੈ ਬਿਗੜੇੜਾ ਛੋਰਾ, ਜਕੇ ਕੇ ਹਾਥ ਮੇਂ ਡੰਡੀਆ ਸਾਤ ਪੋਰਾ, ਕਾਨੀ ਕਾਨੀ ਜੇਬਾਂ ਮਾਂ ਮਾਲ ਨਾ ਆਵੜੇ ਬੋਰਾ, ਔਰ ਜਨਤਾ ਬੋਰੜੀ ਕੋ ਪੇੜ, ਬੇਰੀ ਬੇਰੀ ਦਾ ਦਰਖਤ, ਜਨਤਾ ਬੋਰੜੀ ਕੋ ਪੇੜ, ਅਰੇ ਉਹ ਛੋਰੋ ਜਦ ਚੜ੍ਹ ਜੇ ਵੀ ਪੁਲਿਸ ਕੇ ਗੇੜ, तो फिर ਜਿੱਤਾ ਡੰਡੀਆਂ ਪੜੇ ਬਿੱਤਾ ਹੀ ਬੇਰੀਆਂ ਜੜੇ।
ਹਾਂ, ਨਹੀਂ ਬਿਲਕੁਲ। ਹੂੰ
ਜਿੰਨੇ ਡੰਡੇ ਪੈਣਗੇ ਉਹਨੇ ਬੇਰ ਜ਼ਿਆਦਾ ਡਿੱਗਣਗੇ। ਇਹ ਜਿਹੀਆਂ ਪੁਲਿਸ ਤੇ ਬਹੁਤ ਸਾਰੀਆਂ ਹੈਗੀਆਂ ਵਾ।
ਹੂੰ ਤਾਂ ਭਵਿੱਖ ਨੂੰ ਲੈ ਕੇ ਕੀ ਸੋਚਿਆ ਸਰ?
ਮੇਰੇ ਆ ਖੁਦ ਦੇ ਭਵਿੱਖ ਨੂੰ ਭਵਿੱਖ ਚੱਲੀ ਜਾਂਦਾ।
ਹੂੰ ਹੂੰ ਵੀ ਕੀ ਕੋਈ ਗਤੀਵਿਧੀਆਂ, ਕੀ ਗਤੀਵਿਧੀਆਂ ਫਿਰ ਵੀ ਸਰ ਰੁਝੇਵੇਂ?
ਹੁਣ ਤਾਂ ਬਾਹਲੀ ਗਈ ਤੇ ਥੋੜੀ ਰਹਿ ਗਈ, ਲੇਕਿਨ ਗਤੀਵਿਧੀਆਂ ਮੇਰੀਆਂ ਸਕਰੀਅਤਾ ਉਵੇਂ ਜਿਵੇਂ ਬੜੀ ਹੈ। ਮੈਂ ਉਨਾ ਹੀ ਰਹਿਣਾ ਮਸ਼ਗੂਲ ਜਿੰਨਾ ਵੀ ਪਹਿਲਾਂ ਸੀਗਾ। ਪ੍ਰੋਗਰਾਮਾਂ 'ਚ ਜਿੱਥੇ ਕਿਤੇ ਮੇਰੇ ਸ਼ਹਿਰ 'ਚ ਕਲਚਰ ਪ੍ਰੋਗਰਾਮ ਹੁੰਦੇ ਆ ਤੇ ਮੇਰੇ ਸ਼ਹਿਰ ਦੇ ਲੋਕ ਇਹੀ ਕਹਿੰਦੇ ਮੇਰੇ ਬਗੈਰ ਅਧੂਰੇ ਹੈ। ਮੈਂ ਮੰਚ ਸੰਚਾਲਨ ਕਰਨ ਜਾਂਦਾ ਹੁੰਦਾ ਤੇ ਚਾਹੇ ਵੱਡਾ ਸਰਕਾਰੀ ਪ੍ਰੋਗਰਾਮ ਹੋਵੇ, ਚਾਹੇ ਕਲਚਰ ਪ੍ਰੋਗਰਾਮ ਹੋਵੇ, ਬੁਲਾਉਂਦੇ ਰਹਿੰਦੇ ਆ ਤੇ ਮੈਂ ਜ਼ਰੂਰ ਜਾਂਦਾ। ਤੇ ਨਸ਼ੇ ਦੇ ਜਿਹੜੇ ਖਿਲਾਫ ਮੁਹਿੰਮਾਂ ਹੈਗੀਆਂ ਜਿਹੜੀਆਂ, ਕੋਈ ਕਲੱਬ ਹੈ, ਕੋਈ ਕੁਛ ਕਮੇਟੀਆਂ ਹੈ, ਉਹ 'ਚ ਜਾਂਦੇ।
ਜੀ,
ਮੈਂ ਖੁਦ ਨਸ਼ਾ ਨਹੀਂ ਕਰਦਾ ਤੇ ਦੂਜਿਆਂ ਨੂੰ ਵੀ ਆਪਾਂ ਵਰਜਦੇ ਹਾਂ। ਸਾਡੀ ਇੱਕ ਸੰਸਥਾ ਹੈ ਉੱਥੇ, ਸਨੇਹ ਸੇਵਾ ਸਮਿਤੀ, ਉਸ ਨਾਲ ਜੁੜਾਵ ਹੈ। ਹੋਰ ਲਿਖਣ ਲੁਖਣ ਦਾ ਕੰਮ ਚੱਲਦਾ ਹੀ ਰਹਿੰਦਾ। ਮੇਰੇ ਅਖਬਾਰਾਂ 'ਚ ਕਾਲਮ ਹੈ ਕੁਛ, ਉਹ ਕਾਲਮ ਹਰ ਵਾਰ ਆਹ ਉਹ ਛਪਦੇ ਰਹਿੰਦੇ ਆ।
ਰੈਗੂਲਰ ਚੱਲਦੇ ਆ। ਤਾਂ ਸਾਹਿਤ 'ਚ ਕਿੰਨਾ ਕੁ ਫਰਕ ਪੈ ਗਿਆ ਸਰ ਪਹਿਲਾਂ ਵਾਲੇ 'ਚ ਤੇ ਹੁਣ ਵਾਲੇ 'ਚ, ਸਾਹਿਤ ਦੇ ਵਿੱਚ ਕਿੰਨਾ ਕੁ ਫਰਕ?
ਹਾਂ, ਸਾਹਿਤ ਤਾਂ ਜਿਹੜਾ ਜਿਹੜਾ ਤਾਂ ਸਦ ਸਾਹਿਤ ਹੋਊਗਾ, ਜਿਹੜਾ ਤਾਂ ਅੱਛਾ ਸਾਹਿਤ ਹੋਊਗਾ, ਤਾਂ ਉਹਦੇ 'ਚ ਤਾਂ ਕੋਈ ਵਿਗਾੜ ਨਹੀਂ। ਲੇਕਿਨ ਹੁਣ ਜਿਹੜੇ ਨਵੇਂ ਨਵੇਂ ਲੋਕ ਉੱਠ ਰਹੇ ਆ ਤੇ ਉਹ ਸਾਹਿਤ ਦਾ ਮਜ਼ਾਕ ਉਡਾਉਂਦੇ ਆ। ਉਹ ਸਾਹਿਤ 'ਚ ਅਸ਼ਲੀਲਤਾ ਲਿਆਂਦੀ, ਸਾਹਿਤ 'ਚ ਹਲਕਾਪਨ ਲਿਆਂਦਾ, ਸਾਹਿਤ ਲਿਖਣ ਲੱਗੇ ਲੋਕ ਸਿਰਫ ਪੈਸਾ ਕਮਾਉਣ ਵਾਸਤੇ, ਜਦੋਂ ਕਿ ਸਾਹਿਤ ਤਾਂ ਸਮਾਜ ਨੂੰ ਦਿਸ਼ਾ ਦੇਣ ਦਾ ਕੰਮ ਕਰਦਾ ਸੀ। ਤੇ ਹੁਣ ਜੇ ਸਾਹਿਤ ਸਿਰਫ ਪਾਪੂਲਰ ਹੋਣ ਵਾਸਤੇ ਲੋਕ ਬਣਾਈ ਜਾਂਦੇ ਆ ਕਵਿਤਾਵਾਂ ਜਾਂ ਹੋਰ, ਜਾਂ ਮੰਚ ਤੇ ਵਾਹ ਵਾਹ ਲੁੱਟਣ ਵਾਸਤੇ ਬਣਾਈ ਜਾਂਦੇ, ਤੇ ਉਹ ਨਹੀਂ ਵੇਖਦੇ ਕਿ ਮੈਂ ਕਿਸੇ ਦਾ ਅਪਮਾਨ ਕਰ ਰਿਹਾ।
ਉਹ ਅਪਮਾਨ ਨਹੀਂ ਉਹਨਾਂ ਨੂੰ ਦਿਖਦਾ।
ਡਿੱਗ ਰਿਹਾ ਸਾਹਿਤ ਦਾ ਪੱਧਰ ਡਿੱਗ ਰਿਹਾ ਜੀ।
ਡਿੱਗ ਰਿਹਾ, ਡਿੱਗ ਰਿਹਾ, ਡਿੱਗ ਰਿਹਾ। ਲੇਕਿਨ ਜਿਹੜੇ ਸਹੀ ਲਿਖਣ ਵਾਲੇ ਆ, ਉਹ ਆਪਦੀ ਡਗਰ ਤੇ ਚੱਲੀ ਜਾਂਦੇ, ਉਹ ਕਿਸੇ ਕੰਨੀ ਦੇਖਦੇ ਨਹੀਂ। ਉਹ ਸਹੀ ਲਿਖਣ ਵਾਲੇ ਵੀ ਹੈਗੇ ਆ, ਪੜ੍ਹਦੇ ਆ ਉਹਨਾਂ ਨੂੰ ਆਪਾਂ, ਉਹ ਤੇ ਉਹਨਾਂ ਦਾ ਸਾਹਿਤ ਪੜ੍ਹਿਆ ਵੀ ਜਾਂਦਾ ਹੈ। ਅੱਜ ਦੇ ਜ਼ਮਾਨੇ 'ਚ ਵੀ ਪੜ੍ਹਦੇ ਆ ਲੋਕ, ਕਿਤਾਬਾਂ ਖਰੀਦ ਕੇ ਪੜ੍ਹਨ ਵਾਲੇ ਵੀ ਹੈਗੇ, ਕਿਉਂਕਿ ਦੇਖੋ ਤੁਸੀਂ ਵੱਡੀਆਂ ਵੱਡੀਆਂ ਐਗਜੀਬਿਸ਼ਨ ਲੱਗਦੀਆਂ ਕਿਤਾਬਾਂ ਦੀਆਂ, ਜਿੱਥੇ ਲੱਖਾਂ ਕਿਤਾਬਾਂ ਹੁੰਦੀਆਂ ਤੇ ਉੱਥੇ ਵਿਕਦੀਆਂ, ਤਾਂ ਹੀ ਉਹ ਲੈ ਕੇ ਜਾਂਦੇ ਆ। ਕਿਤਾਬਾਂ ਪੜ੍ਹਨ ਵਾਲੇ ਹਜੇ ਵੀ ਲੋਕ ਹੈਗੇ। ਆਮ ਤੌਰ ਤੇ ਘਰਾਂ 'ਚ ਜਾਂਦੇ ਆ, ਜਿੱਦਾਂ ਲਾਇਬ੍ਰੇਰੀ ਬਣਾਈ ਹੁੰਦੀ ਆ ਆਪਦੀ ਪਰਸਨਲ ਲਾਇਬ੍ਰੇਰੀ, ਉੱਥੇ ਕਿਤਾਬਾਂ, ਤੇ ਨਿਸ਼ਚਿਤ ਰੂਪ 'ਚ ਉਹਨਾਂ ਕਿਤਾਬਾਂ ਨੂੰ ਪੜ੍ਹਦੇ ਆ ਉਹ, ਤਾਂ ਹੀ ਖਰੀਦਦੀਆਂ।
ਤਾਂ ਕੀ ਸਰੋਤਿਆਂ ਨੂੰ ਕੀ ਮੈਸੇਜ ਕੀ ਦੇਣਾ ਚਾਹੁੰਦੇ ਹੋ?
ਆਹੀ ਚੰਗਾ ਪੜ੍ਹੋ ਤੇ ਚੰਗੇ ਇਨਸਾਨ ਬਣੋ। ਆਪਾਂ ਇਹ ਨਾ ਦੇਖੋ ਕਿ ਮੈਂ ਕੀ ਕਮਾ ਲਿਆ, ਇਹ ਦੇਖ ਲਓ ਵੀ ਮੈਂ ਦੂਜਿਆਂ ਵਾਸਤੇ ਕੀ ਕੀਤਾ, ਮੈਂ ਦੇਸ਼ ਨੂੰ ਕੀ ਦਿੱਤਾ, ਸਮਾਜ ਨੂੰ ਮੈਂ ਕੀ ਦਿੱਤਾ, ਇਹ ਦੇਖਣਾ।
ਹੂੰ ਸਮਾਜ ਨੂੰ ਕੀ ਦਿੱਤਾ, ਹੂੰ
ਮੈਂ ਕੀ ਲਿਆ ਉਹ ਨਾ ਦੇਖੋ, ਉਹਦਾ ਹਿਸਾਬ ਕਿਤਾਬ ਨਾ ਰੱਖੋ, ਉਹਦਾ ਲੋਕ ਰੱਖਣਗੇ। ਤੁਸੀਂ ਆਪ ਦੀ ਗਿਣਤੀ ਰੱਖੋ ਕਿ ਮੈਂ ਦੂਜਿਆਂ ਨੂੰ ਕੀ ਦਿੱਤਾ। ਇਹ ਚਾਹੁੰਦਾ ਮੈਂ।
ਤਾਂ ਤਾਂ ਸਰ ਜਾਂਦੇ ਜਾਂਦੇ ਦਰਸ਼ਕਾਂ ਨੂੰ ਦੋ ਚਾਰ ਰੰਗ ਜ਼ਰੂਰ ਸੁਣਾ ਲਈਏ।
ਕਾਹਦੀ ਕਵਿਤਾ ਦੇ?
ਹਾਂ ਬਿਲਕੁਲ ਸਰ, ਜ਼ਰੂਰ।
ਕਵਿਤਾਵਾਂ ਤਾਂ ਬਹੁਤ ਹੋ ਗਈਆਂ ਜੀ, ਕਵਿਤਾਵਾਂ ਤਾਂ ਬਥੇਰੀਆਂ ਮੇਰੀਆਂ, ਤੁਹਾਨੂੰ ਮੈਂ ਦੱਸਿਆ ਵੀ ਇੱਕੀ ਕਿਤਾਬਾਂ, ਉਹਨਾਂ ਵਿੱਚੋਂ ਪੰਦਰਾਂ ਸੋਲਾਂ ਕਿਤਾਬਾਂ ਕਵਿਤਾਵਾਂ ਦੀਆਂ ਹੀ ਹੈ।
ਹੂੰ
ਤੇ ਕਵਿਤਾ ਤਾਂ ਮੈਂ ਹੁਣ ਮੈਂ ਨਹੀਂ ਚਾਹੁੰਦਾ ਵੀ ਮੈਂ ਜ਼ਿਆਦਾ ਸੁਣਾਵਾਂ।
ਨਹੀਂ, ਕੋਈ ਪੰਜਾਬੀ ਪੰਜਾਬੀ ਜਿਹੜੀਆਂ ਕਿਤਾਬਾਂ ਤੁਹਾਡੀਆਂ, ਉਹਦੇ ਚੋਂ ਕੋਈ ਰੰਗ ਹੋ ਜਾਵੇ।
ਪੰਜਾਬੀ ਦੀਆਂ ਤਾਂ ਕਹਾਣੀਆਂ, ਕਹਾਣੀ ਕਹਾਣੀ ਸੰਗ੍ਰਹਿ, ਉਹ ਮੈਂ ਪੰਜਾਬੀ 'ਚ ਕਵਿਤਾ ਨਹੀਂ ਲਿਖੀ, ਪੰਜਾਬੀ 'ਚ ਮੈਂ ਕਵਿਤਾ ਲਿਖੀ ਨਹੀਂ ਜੀ।
ਕਹਾਣੀ। ਠੀਕ ਹੈ ਜੀ। ਕਵਿਤਾਵਾਂ ਲਗਭਗ ਤੁਹਾਡੀਆਂ ਬਾਗੜੀ ਭਾਸ਼ਾ 'ਚ।
ਬਾਗੜੀ 'ਚ, ਬਾਗੜੀ 'ਚ ਹੈ, ਰਾਜਸਥਾਨੀ 'ਚ ਹੈ।
ਹੂੰ
ਬਾਗੜੀ ਤੇ ਰਾਜਸਥਾਨੀ 'ਚ ਫਰਕ ਹੁੰਦਾ।
ਅੱਛਾ
ਹਾਂ, ਬਾਗੜੀ ਤੇ ਖੇਤਰ ਦੀ ਭਾਸ਼ਾ, ਜਿਵੇਂ ਤੁਹਾਡੇ ਪੰਜਾਬ 'ਚ ਪੁਆਧੀ ਹੈ, ਮਾਝੇ ਦੀ ਹੈ, ਮਾਲਵੀ ਹੈ, ਉਸ ਤਰ੍ਹਾਂ ਬਾਗੜੀ ਇੱਕ ਏਰੀਏ ਦਾ ਨਾਮ ਹੈ ਬਾਗੜ, ਰਾਜਸਥਾਨੀ।
ਜੀ, ਠੀਕ ਹੈ। ਅੱਛਾ, ਰਾਜਸਥਾਨੀ ਭਾਸ਼ਾ, ਠੀਕ ਹੈ।
ਇਹ ਸਾਡੀ ਰਾਜਸਥਾਨੀ ਭਾਸ਼ਾ ਹੈ ਤੇ ਬਹੁਤ ਸਮਰਿੱਧ ਭਾਸ਼ਾ, ਬਹੁਤ ਪਿਆਰੀ ਭਾਸ਼ਾ ਹੈ। ਉਹ ਇਸ ਕਰਕੇ ਪ੍ਰਸਿੱਧ ਹੈ ਰਾਜਸਥਾਨੀ ਭਾਸ਼ਾ ਕਿ ਉਹਦੇ ਵਿੱਚ ਪਰਿਆਇਵਾਚੀ ਸ਼ਬਦ ਜਿਹੜੇ ਹੁੰਦੇ ਨੇ, ਇੱਕ ਸ਼ਬਦ ਦੇ ਬਹੁਤ ਸਾਰੇ ਹੋਰ ਨਾਮ ਹੁੰਦੇ ਆ, ਉਹ ਸ਼ਬਦ ਭੰਡਾਰ ਬਹੁਤ ਵੱਡਾ ਹੈ।
ਹਾਂਜੀ ਹਾਂਜੀ। ਹੂੰ
ਪੰਦਰਾਂ ਕਰੋੜ ਲੋਕ ਰਾਜਸਥਾਨੀ ਭਾਸ਼ਾ ਬੋਲਦੇ ਆ ਤੇ ਅਫਸੋਸ ਇਹ ਹੈ ਕਿ ਉਸ ਨੂੰ ਮਾਨਤਾ ਹਜੇ ਤਾਈਂ ਨਹੀਂ ਮਿਲੀ।
ਹੂੰ ਹੂੰ
ਅੱਠਵੀਂ ਸੂਚੀ ਜਿਹੜੀ ਹੈ ਸੰਵਿਧਾਨ ਦੀ, ਅੱਠਵੀਂ ਸੂਚੀ, ਉਹ 'ਚ ਜਿਹੜੀ ਜਿਹੜੀਆਂ ਭਾਸ਼ਾ ਨੂੰ ਮਾਨਤਾ ਮਿਲਦੀ ਹੈ ਨਾ, ਤੇ ਉਹਦੇ 'ਚ ਉਹ ਦਰਜ ਹੋ ਜਾਂਦੀ ਹੈ ਸੰਵਿਧਾਨ ਦੀ, ਕਾਨੂੰਨ ਦੀ ਅੱਠਵੀਂ ਸੂਚੀ 'ਚ।
ਹੂੰ
ਇਹ ਹੋਮ ਮੰਤਰਾਲੇ ਵੇਖਦਾ। ਤੇ ਅਸੀਂ ਲੋਕ ਅੰਦੋਲਨ ਕਰ ਰਹੇ ਹਾਂ ਵੀ ਸਾਡੇ ਬੱਚੇ ਜਿਹੜੇ ਆ ਨਾ, ਉਹ ਮਹਿਰੂਮ ਹੁੰਦੇ ਜਾਂਦੇ, ਕਿਉਂਕਿ ਸਕੂਲੀ ਲੈਵਲ ਤੇ ਹੋਰ ਤੇ ਪੜ੍ਹਾਈ ਨਹੀਂ ਜਾ ਰਹੀ ਰਾਜਸਥਾਨੀ। ਕੁਛ ਲੱਖ ਲੋਕ ਭਾਸ਼ਾ ਬੋਲਦੇ, ਜਿਵੇਂ ਕੋਂਕਣੀ, ਕੋਂਕਣੀ ਭਾਸ਼ਾ ਇੱਕ ਗੋਆ 'ਚ ਬੋਲੀ ਦੀ ਹੈ ਕੋਂਕਣੀ, ਕੁਛ ਲੱਖ ਲੋਕ ਬੋਲਦੇ ਉਹਨੂੰ, ਕਰੋੜਾਂ ਨਹੀਂ ਬੋਲਦੇ, ਕੁਛ ਲੱਖ ਉਸ ਨੂੰ ਮਾਨਤਾ ਹੈ।
ਵਿਦੇਸ਼ੀ ਭਾਸ਼ਾ ਹੈ ਨੇਪਾਲੀ ਵੀ, ਦੂਜੇ ਦੇਸ਼ ਦੀ ਭਾਸ਼ਾ ਹੈ, ਉਹਨੂੰ ਆਪਣੇ ਦੇਸ਼ ਮੰਨਦਾ ਹੈ, ਲੇਕਿਨ ਪੰਦਰਾਂ ਕਰੋੜ ਲੋਕ ਜਿਹੜੀ ਭਾਸ਼ਾ ਨੂੰ ਬੋਲਦੇ ਉਹਨੂੰ ਮਾਨਤਾ ਨਹੀਂ ਮਿਲੀ। ਉਹ ਸਾਡੀ ਜ਼ੁਬਾਨ ਤੇ ਤਾਲਾ ਹੈ ਰਾਜਸਥਾਨੀ ਬੋਲਣ ਵਾਲੇ ਤੇ। ਮੈਂ ਰਾਜਸਥਾਨ ਦਾ ਹਾਂ, ਇਸ ਕਰਕੇ ਮੈਂ ਮੇਰੀ ਉਸ ਸਟੇਟ ਦੀ ਜਿਹੜੀ ਭਾਸ਼ਾ ਹੈ, ਜਿਹੜੀ ਨਾਲ ਸਾਡਾ ਕੰਮ ਧੰਦਾ ਚੱਲਦਾ, ਜਿਹੜੀ ਸਾਡੇ ਵਿਵਹਾਰ ਦੀ ਭਾਸ਼ਾ ਹੈ, ਉਸ ਭਾਸ਼ਾ ਨੂੰ ਸਰਕਾਰ ਮਾਨਤਾ ਨਾ ਦੇਵੇ, ਅਫਸੋਸ ਦੀ ਗੱਲ ਹੈ। ਤੇ ਬਹੁਤ ਗ੍ਰੰਥ ਅਜੇ ਤੀਕ ਬਿਨਾਂ ਛਪੇ ਪਏ ਹੈ ਤੇ ਬਹੁਤ ਸਾਰੇ ਲੋਕ ਰਾਜਸਥਾਨੀ ਬੋਲਦੇ। ਇੰਨਾ ਇੰਨਾ ਸ਼ਬਦ ਭੰਡਾਰ ਹੈ ਵੀ ਇੱਕ ਚੀਜ਼ ਦੇ ਸੱਠ ਸੱਠ ਨਾਂ ਸ਼ਾਇਦ ਹੋਰ ਭਾਸ਼ਾ 'ਚ ਨਾ ਹੋਣ। ਜਿਵੇਂ ਲਾਠੀ, ਡਾਂਗ ਨੂੰ ਲਾਠੀ ਕਹਿੰਦੇ ਆ, ਡਾਂਗ ਸ਼ਬਦ ਜਿਹੜਾ ਪੰਜਾਬੀ 'ਚ, ਆਪਾਂ ਜੇ ਪੰਜਾਬੀ 'ਚ ਵੀ ਭਾਲਣ ਚੱਲੀਏ ਨਾ ਡਾਂਗ ਦੇ ਦੂਜੇ ਹੋਰ ਨਾਂ, ਤਾਂ ਦਸ ਬਾਰਾਂ ਪੰਦਰਾਂ ਤੋਂ ਵੱਧ ਨਹੀਂ ਭਾਲ ਸਕਾਂਗੇ, ਪਰ ਰਾਜਸਥਾਨੀ 'ਚ ਸੱਠ ਨਾਂ ਹੈ।
ਅੱਛਾ।
ਬਰਸਾਤ, ਮੀਂਹ ਪੈਂਦਾ ਜਿਹੜਾ, ਮੀਂਹ ਪੈਣ ਨੂੰ ਆਪਾਂ ਪੰਜਾਬੀ 'ਚ ਕਿੰਨੇ ਕੁ ਨਾਮ ਭਾਲ ਲਾਂਗੇ? ਇਹ ਵੀ ਦਸ ਕੁ ਨਾਮਾਂ 'ਚੋਂ ਆਪਾਂ ਪੰਜਾਬੀ 'ਚ ਬੰਦ ਕਰ ਦਿਆਂਗੇ, ਵੀ ਉਦੋਂ ਵੱਧ ਨਹੀਂ ਹੁੰਦੇ। ਪਰ ਰਾਜਸਥਾਨੀ 'ਚ ਬਰਸਾਤ ਦੇ ਦੋ ਸੌ ਨਾਂ ਹੈ, ਦੋ ਸੌ ਪਰਿਆਇਵਾਚੀ ਸ਼ਬਦ ਹੈ, ਦੋ ਸੌ। ਮੈਸ, ਮੱਝ, ਮੱਝ ਕਿੰਨੀ ਕੁ ਹੈ? ਪੰਜ ਚਾਰ ਨਾਮ ਹੋਣਗੇ, ਮੱਝ, ਝੋਟੀ, ਲਵੇਰੀ, ਇਹਨਾਂ ਇਹਨਾਂ। ਰਾਜਸਥਾਨ 'ਚ ਪੱਚੀ ਨਾਮ ਹੈ। ਤਾਂ ਇਹ ਕਰਕੇ ਬਹੁਤ ਸਮਰਿੱਧ ਹੈ ਸਾਡੀ ਰਾਜਸਥਾਨੀ ਭਾਸ਼ਾ ਵਾਸਤੇ ਵੀ ਬੜਾ ਦਿਲ 'ਚ ਦਰਦ ਹੈ ਵੀ ਇਸ ਨੂੰ ਮਾਨਤਾ ਮਿਲੇ। ਅਗਰ ਉਸ ਨੂੰ ਮਾਨਤਾ ਮਿਲੂਗੀ ਨਾ, ਫਿਰ ਜਿਵੇਂ ਪੰਜਾਬ 'ਚ ਨੌਕਰੀ ਲੈਣ ਵਾਸਤੇ ਦਸਵੀਂ 'ਚ ਅਨਿਵਾਰਿਆ ਸਬਜੈਕਟ ਜਿਵੇਂ ਪੰਜਾਬੀ ਵੀ ਹੁੰਦਾ ਹੈ, ਲੈਣਾ ਜ਼ਰੂਰੀ ਹੈ, ਜਿਹੜਾ ਪੰਜਾਬੀ ਪੜ੍ਹਿਆ ਹੋਊ ਉਹੀ ਪੰਜਾਬ 'ਚ ਨੌਕਰੀ ਲੈ ਸਕਦਾ, ਲੇਕਿਨ ਰਾਜਸਥਾਨ 'ਚ ਖੁੱਲ੍ਹਾ ਹੈ, ਕੋਈ ਆ ਜਾਓ। ਉੱਥੇ ਫਿਰ ਰਾਜਸਥਾਨੀ ਵੀ ਹੋਇਆ ਕਰੂਗੀ ਬੋਰਡ ਦੀ ਦਸਵੀਂ, ਉਹ 'ਚ ਰਾਜਸਥਾਨੀ ਭਾਸ਼ਾ ਹੋਊ, ਜਿਹਨੇ ਰਾਜਸਥਾਨੀ ਪੜ੍ਹੀ ਹੈ ਨਾ ਉਹੀ ਉਹਦੇ ਨੌਕਰੀ ਲਿਆ ਕਰੂਗਾ। ਹੁਣ ਬਾਹਰ ਦੇ ਲੋਕ ਆ ਕੇ ਉੱਥੇ ਲੈ ਜਾਂਦੇ ਆ, ਕਿਉਂਕਿ ਅੰਗਰੇਜ਼ੀ ਵਗੈਰਾ ਉਹਨਾਂ ਦੀ ਚੰਗੀ ਹੁੰਦੀ ਹੈ, ਬਾਹਰੋਂ ਆ ਕੇ ਤੇ ਉੱਥੇ ਨੌਕਰੀ ਲੈ ਜਾਂਦੇ, ਸਾਡੇ ਲੋਕ ਬੈਠੇ ਰਹਿ ਜਾਂਦੇ ਆ।
ਜੀ।
ਸਾਡੀਆਂ ਵੱਡੀਆਂ ਪ੍ਰੀਖਿਆਵਾਂ ਜਿਹੜੀਆਂ ਹੁੰਦੀਆਂ ਹੈ, ਜਿਵੇਂ ਆਰ ਏ ਐਸ ਜਾਂ ਕੋਈ ਹੋਰ ਵੱਡੀ ਪ੍ਰੀਖਿਆ ਜਿਹੜੀ ਹੁੰਦੀ ਹੈ, ਉਹਦੇ ਵਿੱਚ ਕੁਝ ਆਪਸ਼ਨਲ ਲੈਂਗੁਏਜ ਲੈਣੀ ਹੁੰਦੀ ਹੈ ਵੀ ਕੋਈ ਵੀ ਲੈ ਲਓ। ਉਹ 'ਚ ਕੰਨੜ ਤੇ ਤਮਿਲ ਤੇ ਤੇਲਗੂ ਤੇ ਉਹ ਤਾਂ ਸਾਡੇ ਬੱਚੇ ਲੈ ਸਕਦੇ, ਲੇਕਿਨ ਰਾਜਸਥਾਨੀ ਦੀ ਨਹੀਂ ਲੈ ਸਕਦੇ। ਰਾਜਸਥਾਨ ਦੇ ਬੱਚੇ ਵਾਸਤੇ ਉਹ ਆਪਸ਼ਨ ਤਾਂ ਹੈਗੇ, ਪਰ ਰਾਜਸਥਾਨੀ
ਆਸ ਕਰਦੇ ਹਾਂ ਵੀ ਤੁਹਾਡਾ ਰਾਜਸਥਾਨੀ ਜਿਹੜੀ ਉਹਨੂੰ ਮਾਨਤਾ ਮਿਲੇ।
ਸ਼ੁਕਰੀਆ ਜੀ।
ਰਾਜਸਥਾਨੀ ਭਾਸ਼ਾ ਨੂੰ। ਤਾਂ ਬਹੁਤ ਬਹੁਤ ਧੰਨਵਾਦ ਸਰ।
ਮਿਹਰਬਾਨੀ ਜੀ।